ਅੱਜ ਭਵਾਨੀਗੜ੍ਹ ਅਕਾਲੀ ਦਲ ਦੇ ਸੀਨੀਅਰ ਆਗੂ ਬਾਬੂ ਪ੍ਰਕਾਸ਼ ਚੰਦ ਗਰਗ, ਸਾਬਕਾ ਸੰਸਦੀ ਸਕੱਤਰ ਨੇ ਭਵਾਨੀਗੜ੍ਹ ਵਿਖੇ ਪ੍ਰੈਸ ਕਾਨਫਰੰਸ ਕੀਤੀ। ਇਹ ਪ੍ਰੈਸ ਕਾਨਫਰੰਸ ਭਵਾਨੀਗੜ੍ਹ ਟਰੱਕ ਯੂਨੀਅਨ ਦੇ ਸਬੰਧ ਵਿੱਚ ਕੀਤੀ ਗਈ। ਇਸ ਦੌਰਾਨ ਬਾਬੂ ਪ੍ਰਕਾਸ਼ ਚੰਦ ਗਰਗ ਨੇ ਕੀ ਕਿਹਾ, ਜਰਾ ਸੁਣੋ। ਰਿਪੋਰਟ ਰਾਜ ਖੁਰਮੀ ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਪਹਿਲਾਂ ਤੁਹਾਡੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੇ ਸੁਨੇਹੇ ਤੇ ਖੇਚਲ ਕੀਤੀ ਹੈ, ਸਮਾਂ ਕੱਢਿਆ। ਅੱਜ ਦਾ ਜਿਹੜਾ ਵਿਸ਼ਾ ਹੈ, ਏਜੰਡਾ ਜੋ ਜਿਸ ਗੱਲ ਤੇ ਕਹਿਣਾ ਚਾਹੁੰਦੇ ਹਾਂ, ਇਹ ਬਹੁਤ ਹੀ ਗੰਭੀਰ ਹੈ। ਦੇਖੋ, ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਨਾ ਜੀ, ਜਦੋਂ ਇਹ ਬਣੀ ਹੈ, ਜਿੱਥੇ ਹੋਰ ਵਾਅਦੇ ਲੋਕਾਂ ਦੇ ਨਾਲ ਕੀਤੇ, ਤਾਂ ਇੱਕ ਸਭ ਤੋਂ ਵੱਡਾ ਵਾਅਦਾ ਜੋ ਇਹ ਦਿੱਲੀ ਤੋਂ ਇਹ ਲੈ ਕੇ ਆਏ ਏਜੰਡਾ ਕਿ ਬਾਕੀ ਸਾਰੇ ਚੋਰ ਨੇ, ਅਸੀਂ ਕੱਟੜ ਇਮਾਨਦਾਰ ਹਾਂ। ਇਮਾਨਦਾਰ ਵੀ ਨਹੀਂ ਕਹਾਉਂਦੇ ਤੇ ਜੇ ਆਪਾਂ ਕਿਸੇ ਨੂੰ ਕਹਿ ਦਿੰਦੇ ਵੀ ਤੂੰ ਇਮਾਨਦਾਰ ਬੰਦਾ ਹੈ, ਇਮਾਨਦਾਰੀ ਕੋਈ ਇਹ ਤਾਂ ਨਹੀਂ ਹੈ ਵੀ ਅਲੋਪ ਹੋ ਗਈ, ਅੱਜ ਵੀ ਸਾਰੇ ਇਮਾਨਦਾਰ ਨੇ, ਹਰ ਬੰਦੇ 'ਚ ਤਾਂ ਨਹੀਂ ਆਪਾਂ ਉਹ ਕੱਢ ਸਕਦੇ, ਪਰ ਇਹ ਕਹਿੰਦੇ ਨੇ ਵੀ ਅਸੀਂ ਇਮਾਨਦਾਰ ਨਹੀਂ, ਅਸੀਂ ਕੱਟੜ ਇਮਾਨਦਾਰ ਹਾਂ। ਜਦੋਂ ਕੱਟੜ ਇਮਾਨਦਾਰਾਂ ਨੂੰ ਲੋਕਾਂ ਨੇ ਭਰੋਸਾ ਕਰਕੇ 92 ਐਮਐਲਏ ਦੇ ਕੇ ਇਹਨਾਂ ਨੂੰ ਸਰਕਾਰ ਬਣਾਤੀ, ਅੱਜ ਉਹ ਕੱਟੜ ਇਮਾਨਦਾਰਾਂ ਦਾ ਜਿਹੜਾ ਹਾਲ ਹੈ ਨਾ ਪੰਜਾਬ ਦੇ ਅੰਦਰ, ਚਲੋ ਇਹ ਘਟਨਾ ਆਪਣੇ ਸੰਗਰੂਰ ਹਲਕੇ ਨਾਲ ਸੰਬੰਧਿਤ ਹੈ, ਹਰ ਹਲਕੇ ਦੇ ਅੰਦਰ ਇਹ ਹਾਲਾਤ ਬਣੇ ਪਏ ਨੇ ਕਿ ਜਿਵੇਂ ਕਹਿੰਦੇ ਨੇ ਵੀ ਜੋ ਮਿਲ ਜੇ ਸਾਨੂੰ ਦੇ ਦਿਓ। ਇੰਨੀ ਨੈਤਿਕ ਤੌਰ ਤੇ ਗਿਰਾਵਟ ਆ ਗਈ ਕਿ ਹਰ ਪੋਲੀਟੀਕਲ ਬੰਦੇ ਦੇ ਉੱਤੇ ਇਸ ਗੱਲ ਦਾ ਤਾਂ ਹੋ ਗਿਆ ਕਿ ਇੱਕ ਇਮੇਜ ਹੀ ਖਰਾਬ ਕਰਤਾ ਪੋਲੀਟੀਕਲ ਬੰਦਿਆਂ ਦਾ, ਸਿਆਸੀ ਬੰਦਿਆਂ ਦਾ। ਇਹਨਾਂ ਨੇ ਜਿਵੇਂ ਕਹਿਣ ਨਾ ਵਾਂਗੂ ਬਹੁਤ ਵੱਡਾ ਉਹਨਾਂ ਦੇ ਇਮੇਜ ਨੂੰ ਸੱਟ ਮਾਰੀ। ਦੇਖੋ, ਸਰਕਾਰਾਂ ਬਣੀਆਂ, ਅਸੀਂ 10 ਸਾਲ ਸਰਕਾਰ 'ਚ ਰਹੇ ਹਾਂ, ਅਸੀਂ ਵੀ ਚੇਅਰਮੈਨ ਲਾਏ ਨੇ, ਮਾਰਕੀਟ ਕਮੇਟੀਆਂ ਦੇ ਚੇਅਰਮੈਨ ਲਾਏ ਨੇ, ਨਗਰ ਕੌਂਸਲਾਂ ਦੇ ਪ੍ਰਧਾਨ ਲਾਏ ਨੇ, ਪੰਚਾਇਤ ਸਮਿਤੀਆਂ ਦੇ ਚੇਅਰਮੈਨ ਲਾਏ ਨੇ, ਟਰੱਕ ਯੂਨੀਅਨ ਦੇ ਪ੍ਰਧਾਨ ਵੀ ਜਦੋਂ ਭਾਈਚਾਰਕ ਗੱਲ ਹੁੰਦੀ ਸੀ ਉਹ ਵੀ ਲਾਏ ਨੇ, ਤੇ ਉਹਨਾਂ ਦੀ ਸੰਖਿਆ ਬਹੁਤ ਵੱਡੀ ਹੈ। ਕੀ ਕੋਈ ਚੁਣਿਆ ਹੋਇਆ ਨੁਮਾਇੰਦਾ ਇਹਨਾਂ ਪੋਸਟਾਂ ਨੂੰ ਵੇਚੂਗਾ?
ਕੋਈ ਸੇਲ ਕਰਨ ਤੇ ਲਾਈਆਂ ਹੋਈਆਂ ਨੇ? ਜਿੰਨੇ ਸਾਡੇ ਵਰਕਰਾਂ ਨੇ ਪਾਰਟੀ ਲਈ ਕੰਮ ਕੀਤਾ, ਉਹਨਾਂ ਚੋਂ ਦਰਜਾ ਬਦਰਜਾ ਉਹਨਾਂ ਸਾਰਿਆਂ ਨੂੰ ਜ਼ਿੰਮੇਵਾਰੀਆਂ ਸੌਂਪੀਆਂ। ਸਾਨੂੰ ਇਸ ਗੱਲ ਦਾ ਮਾਣ ਹੈ ਕਿ ਕੋਈ ਇੱਕ ਬੰਦਾ ਵੀ ਇਹ ਨਹੀਂ ਕਹਿ ਸਕਦਾ ਕਿ ਮੈਨੂੰ ਕੋਈ ਪ੍ਰਧਾਨਗੀ ਤੇ ਚੇਅਰਮੈਨੀਆਂ ਵਿਕੀਆਂ। ਅਸੀਂ ਇਹ ਦੋਸ਼ ਨਹੀਂ ਲਾ ਰਹੇ। ਅਸੀਂ ਸਾਡੇ ਵਿਧਾਇਕ ਦੇ ਉੱਤੇ ਮੈਂ ਦੋਸ਼ ਨਹੀਂ ਲਾ ਰਿਹਾ। ਦੋਸ਼ ਕੌਣ ਲਾ ਰਿਹਾ ਹੈ? ਦੋਸ਼ ਲਾ ਰਿਹਾ ਉਹਨਾਂ ਦਾ ਵਲੰਟੀਅਰ, ਜਿਹੜਾ ਵਲੰਟੀਅਰ ਇਹ ਗੱਲ ਕਹਿ ਰਿਹਾ ਹੈ ਕਿ ਮੇਰੇ ਨਾਲ ਸੌਦਾ ਹੋ ਗਿਆ, ਮੈਂ ਉਹ ਜਿਹੜਾ ਰਕਮ ਤੀ ਉਹ ਮੈਨੇ ਪੇ ਕਰਤੀ ਤੇ 15 ਦਿਨ 20 ਦਿਨ ਮੇਰੀ ਰਕਮ ਰੱਖਣ ਤੋਂ ਬਾਅਦ, ਪੈਸੇ ਰੱਖਣ ਤੋਂ ਬਾਅਦ ਮੈਨੂੰ ਵਾਪਸ ਕਰਤੇ। ਵਾਪਸ ਕਰਨ ਵਾਲਾ ਜਿਹੜਾ ਮੀਡੀਏਟਰ ਹੈ, ਉਹ ਵੀ ਉਹਨੇ ਵੀਡੀਓ 'ਚ ਦੱਸਿਆ। ਹੋਰ ਉਹਨੇ ਨਾਲ ਲੱਗਦੇ ਜਿਹੜੇ ਅੱਗੇ ਕੜੀ ਜੁੜਦੀ ਹੈ, ਉਹਦੇ ਮੁਤਾਬਕ ਉਹਨੇ ਬੰਦਿਆਂ ਦਾ ਨਾਂ ਨਸ਼ਰ ਕੀਤਾ ਔਰ ਨਾਲ ਇਹ ਵੀ ਦੋਸ਼ ਲਾਇਆ ਕਿ ਮੇਰੇ ਕੋਲੋਂ 30 ਲੱਖ ਦੀ ਡਿਮਾਂਡ ਸੀ, ਲੇਕਿਨ ਬਾਅਦ ਦੇ ਵਿੱਚ ਕੋਈ ਵੱਧ ਰੇਟ ਵਾਲਾ ਆ ਗਿਆ। ਸ਼ਰਮਸ਼ਾਰ ਹੋਣ ਵਾਲੀ ਗੱਲ ਹੈਗੀ ਹੈ। ਇਸ ਗੱਲ ਦੀ ਸਭ ਤੋਂ ਵੱਡੀ ਸੱਟ ਲੱਗੀ ਕਿ ਕੀ ਰਾਜਨੀਤਿਕ ਲੋਕਾਂ ਦਾ ਕਿਰਦਾਰ ਜਿਹੜਾ ਹੈ ਉਹ ਇੰਨਾ ਗਿਰ ਗਿਆ। ਇਸ ਕਰਕੇ ਜਿਹੜੀ ਇਹ ਘਟਨਾ ਵਾਪਰੀ ਹੈ, ਬੜੀ ਮੰਦਭਾਗੀ ਹੈ। ਮੁੱਖ ਮੰਤਰੀ ਭਗਵੰਤ ਮਾਨ ਜੋ ਸਾਰਾ ਦਿਨ ਕੋਸਦੇ ਨੇ ਆਪਣੇ ਵਿਰੋਧੀਆਂ ਨੂੰ, ਉਂਗਲਾਂ ਕਰ ਕਰਕੇ ਗੱਲਾਂ ਕਰਦੇ ਨੇ, ਮੈਂ ਉਹਨਾਂ ਤੇ ਕੋਈ ਦੋਸ਼ ਨਹੀਂ ਲਾਉਂਦਾ, ਬੜਾ ਚਿੱਠੇ ਉਹਨਾਂ ਦੇ ਵੀ ਬੜੇ ਉਹ ਹੋਏ ਪਏ। ਸਾਰੇ ਹੀ ਬੰਦੇ ਜਿਹੜੇ ਨੇ ਦਸੇ ਜਿਵੇਂ ਦੋਏ ਹੱਥਾਂ ਨਾਲ ਲੁੱਟਣ ਤੇ ਲੱਗੇ ਪਏ ਨੇ। ਇਹ ਘਟਨਾ ਇਕੱਲੇ ਭਵਾਨੀਗੜ੍ਹ ਦੀ ਨਹੀਂ ਹੈ। ਕੁਝ ਦਿਨ ਪਹਿਲਾਂ ਸੰਗਰੂਰ ਜਿਹੜੀ ਟਰੱਕ ਯੂਨੀਅਨ ਦੀ ਚੋਣ ਹੋਈ ਹੈ, ਉੱਥੇ ਪਹਿਲਾਂ ਇੱਕ ਬੰਦਾ ਉਹ ਬਣਾਇਆ ਜਿਹੜਾ ਨਾ ਟਰੱਕ ਆਪਰੇਟਰ ਹੈ, ਨਾ ਉਹਦਾ ਕੋਈ ਗੱਡੀ ਹੈ ਵਿਚਾਰੇ ਦੀ। ਸਵੇਰੇ 6 ਵਜੇ ਪੁਲਿਸ ਮੁਲਾਜ਼ਮ ਗਏ ਗੱਡੀਆਂ ਦੇ ਵਿੱਚ, ਉਹਨੂੰ ਬੰਦੇ ਨੂੰ ਨਾਲ ਬਿਠਾ ਕੇ 15-20 ਬੰਦਿਆਂ ਨੂੰ ਹਾਰ ਪਾਉਣ ਵਾਲਿਆਂ ਨੂੰ ਵੀ ਨਾਲ ਹੀ ਲੈ ਕੇ ਗਏ, ਕਿਉਂਕਿ ਯੂਨੀਅਨ ਦੇ ਬੰਦਿਆਂ ਨੇ ਤਾਂ ਹਾਰ ਨਹੀਂ ਸੀ ਪਾਉਣੇ। ਹਾਰ ਪਾ ਕੇ ਐਲਾਨ ਕਰਤਾ ਵੀ ਇਹ ਪ੍ਰਧਾਨ ਹੈ। ਚਲੋ ਉਹਨਾਂ ਨੇ ਬਾਅਦ ਦੇ ਵਿੱਚ ਭਾਈਚਾਰਕ ਇਕੱਠ ਕੀਤਾ ਕਿ ਇਹ ਬੰਦੇ ਨੂੰ ਅਸੀਂ ਜਾਣਦੇ ਨਹੀਂ, ਇਹ ਬੰਦਾ ਕੌਣ ਹੈ, ਕਦੇ ਯੂਨੀਅਨ ਦਾ ਮੈਂਬਰ ਨਹੀਂ ਹੈ। ਚਲੋ ਗੱਲ ਉਹ ਗਈ ਆਈ। ਹੁਣ ਸਰਕਾਰਾਂ ਦੇ ਸਾਹਮਣੇ ਆਮ ਬੰਦਾ ਕਿੰਨਾ ਕੁ ਕਰ ਲੂਗਾ, ਕਿਉਂਕਿ ਪ੍ਰਸ਼ਾਸਨ ਗੂੰਗਾ ਤੇ ਬੋਲਾ ਹੈ। ਹੁਣ ਜਿਹੜੀ ਪਰਸੋਂ ਚੌਥੇ ਚੋਣ ਹੋਈ ਹੈ ਸੰਗਰੂਰ, ਉੱਥੇ ਵੀ ਇਹੀ ਤੇ ਧੱਕੇ ਨਾਲ ਉੱਥੇ ਥਾਪਣ ਦਾ ਯਤਨ ਕੀਤਾ। ਬਾਅਦ ਦੇ ਵਿੱਚ ਚਲੋ ਜੋ ਗੱਲਾਂ ਫੀਡਬੈਕ ਆ ਰਹੀ ਹੈ ਕਿ ਜੀ ਇਹਨਾਂ ਦੇ ਪ੍ਰਧਾਨ ਜੀ ਅਰੋੜਾ ਸਾਹਿਬ, ਉਹ ਚਲੋ ਜੋ ਹੈ ਮੈਂ ਉਹਨੂੰ ਦੋਸ਼ ਨਹੀਂ ਲਾਉਣਾ ਚਾਹੁੰਦਾ ਵੀ ਫੇਰ ਉਹਦੇ 'ਚ ਜਾ ਕੇ ਉਹਨਾਂ ਦੀ ਟਿਕਟਕਾਈ ਹੋ ਕੇ ਉਹ ਉਹਨਾਂ ਦਾ ਵੰਡ ਵੰਡਈਆ ਉੱਥੇ ਹੋਇਆ ਹੈਗਾ, ਅਹੁਦਿਆਂ ਦਾ ਵੰਡ ਹੋਈ ਹੈ।
ਸੋ ਇਹ ਜਿਹੜੀ ਮੰਦਭਾਗੀ ਘਟਨਾ ਵਾਪਰੀ ਹੈ, ਇਸ ਨੇ ਸਮੁੱਚੇ ਸਿਆਸੀ ਲੀਡਰਾਂ, ਆਗੂਆਂ ਦਾ, ਪਾਰਟੀਆਂ ਦਾ ਸਿਰ ਨੀਵਾਂ ਕੀਤਾ ਹੈ। ਇਹ ਜਿਹੜਾ 3 ਸਾਲ ਦਾ ਵਰਤਾਂਤ ਪੰਜਾਬ ਦੇ ਅੰਦਰ ਸਿਰਜਿਆ ਜਾ ਰਿਹਾ ਹੈ, ਕਰਪਸ਼ਨ ਦਾ, ਨਸ਼ਿਆਂ ਦਾ, ਰਿਸ਼ਵਤ ਦਾ, ਮੁੱਖ ਮੰਤਰੀ ਦੇ ਘਰ ਤੱਕ ਇਹ ਕੈਂਸਰ ਦੀ ਤਰ੍ਹਾਂ ਮਤਲਬ ਫੈਲਿਆ ਹੋਇਆ, ਇੰਨੀਆਂ ਜੜ੍ਹਾਂ ਇਹਦੀਆਂ ਫੈਲ ਗਈਆਂ। ਇਸ ਕਰਕੇ ਸਾਡੀ ਮੰਗ ਹੈ, ਪਹਿਲੀ ਗੱਲ ਤਾਂ ਇਹ ਹੈ ਕਿ ਉਸ ਵਲੰਟੀਅਰ ਨੇ ਉਹਨਾਂ ਦੀ ਇਸ ਜੋ ਕਾਰਜਸ਼ੈਲੀ ਹੈ ਉਹਨਾਂ ਦੀ, ਮੈਨੂੰ ਦੱਸਿਆ ਗਿਆ ਕਿ ਸਾਡੇ ਕੋਲੇ ਵੀਡੀਓਜ਼ ਨੇ ਜਿਹਦੇ ਵਿੱਚ ਉਹ ਐਮਐਲਏ ਤੇ ਦੋਸ਼ੀ ਦੇ ਐਮਐਲਏ ਬੀਬਾ ਜੀ ਕਹਿੰਦੇ ਨੇ ਕਿ ਜੀ ਤੁਹਾਨੂੰ ਸਿਸਟਮ ਦਾ ਤਾਂ ਪਤਾ ਹੀ ਹੈ, ਉਹ ਤਾਂ ਚੱਲੂਗਾ ਹੀ ਆਪਣਾ ਤੇ ਬਾਕੀ ਤੁਹਾਡੀ ਵਾਰੀ ਹੈ। ਚਲੋ, ਅਸੀਂ ਉਸ ਪਾਸੇ ਡਾਇਰੈਕਟ ਦੋਸ਼ ਇਸ ਕਰਕੇ ਨਹੀਂ ਲਾ ਸਕਦੇ ਕਿ ਹੁਣ ਇਹ ਜਿਹੜੀ ਚੀਜ਼ ਹੈ ਦੁਨੀਆ ਦੇ ਸਾਹਮਣੇ ਨੰਗੀ ਹੋ ਗਈ। ਅੱਜ ਇਹਦੀ ਚਰਚਾ ਇਕੱਲੇ ਪੰਜਾਬ 'ਚ ਨਹੀਂ, ਸਾਰੇ ਦੇਸ਼ ਦੇ ਵਿੱਚ ਤੇ ਦੇਸ਼ ਤੋਂ ਬਾਹਰ ਵਿਦੇਸ਼ਾਂ ਦੇ ਵਿੱਚ ਹੋ ਰਹੀ ਹੈ।
ਮੰਗ ਕੀ ਕਰ ਰਹੇ ਹੋ ਤੁਸੀਂ? ਕੀ ਮੰਗ ਹੈ ਤੁਹਾਡੀ ਹੁਣ?
ਹੁਣ ਸਾਡੀ ਮੰਗ ਇਹ ਹੈ ਕਿ ਪਹਿਲੀ ਗੱਲ ਤਾਂ ਇਹ ਹੈ ਕਿ ਉਹਨੇ ਜੋ ਪੈਸਟੀਸਾਈਡ ਹੈ ਜਾਂ ਜੋ ਉਸਨੇ ਸਲਫਾਸ ਹੈ ਜਾਂ ਜੋ ਕੁਝ ਵੀ ਹੋਇਆ, ਉਹਨੇ ਜਿਹੜਾ ਜਿਹਨੂੰ ਮਜਬੂਰ ਕੀਤਾ ਹੈ, ਉਸ ਨੂੰ ਆਪਣੀ ਜ਼ਿੰਦਗੀ ਨਾਲ ਖਿਲਵਾੜ ਹੋਇਆ ਹੈ, ਉਹਨੂੰ ਮਜਬੂਰ ਕੀਤਾ ਇਹ ਸੁਸਾਈਡ ਕਰਨ ਤੇ, ਕਮਿਟ ਕਰਨ ਤੇ, ਉਹਨਾਂ ਜਿਹੜੇ ਵੀ ਬੰਦਿਆਂ ਨੇ ਮਜਬੂਰ ਕੀਤਾ ਹੈ, ਜਿਸ ਕੜੀ ਦੇ ਵਿੱਚ ਉਹ ਬਿਆਨ ਦੇ ਰਹੇ ਨੇ, ਭਾਵੇਂ ਉਹ ਕੋਈ ਵੀ ਬੰਦਾ ਹੈ, ਕਿਸੇ ਪਰਿਵਾਰ ਨਾਲ ਰਿਲੇਟਡ ਹੈ, ਕੋਈ ਪਾਰਟੀ ਨਾਲ ਰਿਲੇਟਡ ਹੈ, ਉਹਨਾਂ ਸਾਰੇ ਬੰਦਿਆਂ ਦੋਸ਼ੀਆਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਔਰ ਅਸੀਂ ਤਾਂ ਇਹੀ ਕਾਮਨਾ ਕਰਦੇ ਹਾਂ ਕਿ ਉਹਦੀ ਜ਼ਿੰਦਗੀ ਬਚੇ। ਅੱਜ ਮੈਂ ਤੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਜੋ ਸਾਡੇ ਸੀਨੀਅਰ ਆਗੂ ਨੇ, ਅਸੀਂ ਆਪਣੀ ਸਾਰੀ ਟੀਮ ਨਾਲ, ਸੀਨੀਅਰ ਆਗੂਆਂ ਦੇ ਨਾਲ, ਹਰਵਿੰਦਰ ਸਿੰਘ ਕਕੜਾ ਬੈਠੇ ਨੇ, ਇੰਦਰਜੀਤ ਸਿੰਘ ਤੂਰ ਬੈਠੇ ਨੇ, ਅਜੈਬ ਸਿੰਘ ਗਹਿਲਾਂ ਬੈਠੇ ਨੇ, ਹੋਰ ਵੀ ਸਾਡੇ ਦਰਜਾ ਬਦਰਜਾ ਜਿਹੜੇ ਸੀਨੀਅਰ ਆਗੂ ਨੇ, ਉਹਨਾਂ ਦੇ ਨਾਲ ਅਸੀਂ ਹਸਪਤਾਲ ਦੇ ਵਿੱਚ ਦੌਰਾ ਕਰਕੇ ਆਏ ਹਾਂ ਔਰ ਉਹ ਜਿਹੜਾ ਹੈ ਉੱਥੇ ਆਪ ਜਾ ਕੇ ਉਹਨਾਂ ਨੂੰ ਅਸੀਂ ਆਈਸੀਯੂ ਦੇ ਵਿੱਚ ਜਿਹੜਾ ਹੈ ਉਹਨੂੰ ਕਾਕਾ ਮਨਜੀਤ ਸਿੰਘ ਕਾਕੇ ਨੂੰ ਮਿਲ ਕੇ ਆਏ ਹਾਂ ਔਰ ਗੁਰੂ ਕਿਰਪਾ ਕਰੇ, ਅਕਾਲ ਪੁਰਖ ਉਹਦੀ ਜਾਨ ਬਚ ਜੇ। ਡਾਕਟਰਾਂ ਦੇ ਨਾਲ ਜੋ ਅਸੀਂ ਉਹਦੀ ਸਿਹਤ ਬਾਰੇ ਰਾਏ ਮਸ਼ਵਰਾ ਕੀਤਾ ਹੈ, ਡਾਕਟਰਾਂ ਨੇ ਅਜੇ ਪੂਰੀ ਤਸੱਲੀ ਨਹੀਂ ਦਿੱਤੀ। ਉਹਨਾਂ ਨੇ ਕਿਹਾ ਕਿ ਪੈਰਾਮੀਟਰ ਭਾਵੇਂ ਹੁਣ ਤਾਂ ਸਾਨੂੰ ਠੀਕ ਨਜ਼ਰ ਆ ਰਹੇ ਨੇ ਸਾਰੇ, ਕਿਡਨੀ ਵੀ ਡੈਮੇਜ ਹੋਈ ਹੈ, ਲੀਵਰ ਦੇ ਉੱਤੇ ਵੀ ਅਸਰ ਪੈ ਗਿਆ ਤੇ ਕੱਲ੍ਹ ਡਾਇਲਿਸਿਸ ਵੀ ਹੋਇਆ ਉਸਦਾ, ਤੇ ਪਰ ਫਿਰ ਵੀ ਉਹਨਾਂ ਨੇ ਸਾਨੂੰ ਇੱਕ ਐਡਵਾਈਸ ਦਿੱਤੀ ਹੈ ਕਿ ਤੁਸੀਂ ਜਿਹੜਾ ਹੈ ਪੀਜੀਆਈ ਸ਼ਿਫਟ ਕਰਨ ਦਾ ਪਲਾਨ ਬਣਾ ਲਓ। ਦੇਖੋ, ਮੈਂ ਬੜਾ ਕਲੀਅਰ ਹਾਂ, ਤੁਹਾਨੂੰ ਇੱਕ ਕੰਪਲੇਂਟ ਧੱਕੇ ਨਾਲ ਲਾਉਣ ਦੀ, ਜਾਂ ਕਿਸੇ ਬੰਦੇ ਤੋਂ ਚਾਹ ਦਾ ਕੱਪ ਪੀਣ ਦੀ। ਜੇ ਧੱਕੇ ਨਾਲ ਲਾਏ ਜਾਂਦੇ ਹੁੰਦੇ, ਜਿਹੜਾ ਖਲਾਰਾ ਅੱਜ ਪਿਆ, ਇਹ ਖਲਾਰਾ ਉਦੋਂ ਵੀ ਪੈਣਾ ਸੀ। ਕੀ ਹੋਇਆ ਕਿ ਯੂਨੀਅਨਾਂ ਦੇ ਵਿੱਚ ਸੰਮਤੀਆਂ ਹੋਣ ਲੱਗ ਗਈਆਂ। ਮੰਨ ਲਓ ਅਸੀਂ ਇੱਕ ਵਾਰੀ ਪ੍ਰਧਾਨ ਲਾਤਾ ਔਰ ਸਾਨੇ ਇਹ ਵੀ ਸਾਰੇ ਜ਼ਿਲ੍ਹੇ 'ਚ ਫੈਸਲਾ ਕੀਤਾ ਕਿ ਇਹਨਾਂ ਦੀ ਆਪਸ ਦੇ ਵਿੱਚ ਧੜੇਬੰਦੀ ਨਾ ਬਣੇ, ਵੀ ਇਹਨਾਂ ਦੀ ਇਲੈਕਸ਼ਨ ਹੀ ਕਰਾ ਦਿਓ। ਤੁਸੀਂ ਦੇਖੋ, ਸਾਡੇ ਹੁੰਦੇ ਇਲੈਕਸ਼ਨ ਹੋਏ, ਸਾਨੂੰ ਦਿੜਬੇ ਦਾ ਇੱਕ ਸਾਡੇ ਪ੍ਰਧਾਨ ਸੀ, ਦੋਏ ਅਕਾਲੀ ਤੇ ਉਹ ਦੋ ਵੋਟਾਂ ਤੇ ਜਿੱਤਿਆ ਸੀਗਾ ਇੱਕ ਬੰਦਾ। ਔਰ ਅਸੀਂ ਕਦੇ ਵੀ ਅੱਜ ਤੱਕ ਦੇਖੋ ਕੀ ਹੁੰਦਾ ਹੈ, ਕਈ ਵਾਰੀ ਤਾਂ ਹੁੰਦਾ ਕਿ ਤੁਸੀਂ ਕਿਸੇ ਪੋਜੀਸ਼ਨ 'ਚ ਹੋ, ਮੈਂ ਤੁਹਾਨੂੰ, ਤੁਸੀਂ 20 ਬੰਦੇ ਪਰਿਵਾਰਕ ਮੈਂਬਰ ਬੈਠੇ ਹੋ, ਤੁਹਾਡਾ ਵੀ ਕਲੱਬ ਹੈ, ਇੰਸਟੀਟਿਊਸ਼ਨ ਹੈ, ਮੈਂ ਤੁਹਾਨੂੰ ਕਹਿ ਦਿੰਦਾ ਵੀ ਇਸ ਤਰ੍ਹਾਂ ਨਹੀਂ ਵੀ ਇਸ ਤਰ੍ਹਾਂ ਕਰ ਲਓ, ਤੁਸੀਂ ਮੇਰੀ ਗੱਲ ਤੇ ਫੁੱਲ ਚੜਾ ਦਿੰਦੇ ਹੋ। ਉਹਨੂੰ ਤੁਸੀਂ ਜ਼ਬਰਦਸਤੀ ਜਾਂ ਉਸ ਨੂੰ ਤੁਸੀਂ ਉਹ ਨਹੀਂ ਕਹਿ ਸਕਦੇ। ਜ਼ਬਰਦਸਤੀ ਕਦੋਂ ਆਉਂਦੀ ਹੈ? ਜਦੋਂ ਇੱਕ ਧੜਾ ਤੁਹਾਡਾ ਵਿਰੋਧ ਕਰ ਰਿਹਾ ਹੈ, ਉਹਨੂੰ ਆਪਾਂ ਜ਼ਬਰਦਸਤੀ ਮੰਨ ਲੈਂਦੇ ਹਾਂ। ਮੰਨ ਲਓ ਤੁਸੀਂ 50 ਬੰਦੇ ਬੈਠੇ ਹੋ, ਮੰਨੋ ਮੈਂ ਯੂਨੀਅਨ 'ਚ ਵਗ ਗਿਆ, ਮੈਂ ਮੰਤਰੀ ਹਾਂ, ਯੂਨੀਅਨ 'ਚ ਗਿਆ, ਮੈਂ ਯੂਨੀਅਨ 'ਚ ਜਾ ਕੇ ਕਹਿਤਾ ਵੀ ਯਾਰ ਇਹ ਬੰਦਾ ਕੰਮ ਕਰਨ ਵਾਲਾ ਹੈ, ਤੁਸੀਂ ਇਸ ਨੂੰ ਮੌਕਾ ਦੇ ਦਿਓ। ਉਹਨਾਂ ਸਾਰਿਆਂ ਨੇ ਸੰਮਤੀ ਨਾਲ ਕਹਿਤਾ ਜੀ, ਤਾੜੀਆਂ ਮਾਰਤੀਆਂ। ਤੁਸੀਂ ਇਹਨੂੰ ਜ਼ਬਰਦਸਤੀ ਕਹੋਗੇ ਜੇ ਇੱਕ ਅੱਧੀ ਵਾਰੀ ਕਦੇ ਸਾਡੀ ਸਰਕਾਰ ਦੇ ਸਮੇਂ ਹੋਇਆ। ਸੈਕੰਡਰੀ ਗੱਲ ਕਿ ਯੂਨੀਅਨਾਂ ਭੰਗ ਕਰਤੀਆਂ। ਜਦੋਂ ਯੂਨੀਅਨਾਂ ਭੰਗ ਕਰਤੀਆਂ, ਕੀ ਉਹਨਾਂ ਭੰਗ ਯੂਨੀਅਨਾਂ ਦੇ ਪ੍ਰਧਾਨ ਥਾਪਣੇ, ਕੀ ਉਹਨਾਂ ਭੰਗ ਯੂਨੀਅਨਾਂ ਦੇ ਉੱਤੇ ਕਬਜ਼ੇ ਕਰਾਉਣੇ, ਇਹ ਵਾਜਬ ਹੈ?
ਪ੍ਰਧਾਨ ਜੀ, ਬਾਬੂ ਜੀ, 3 ਸਾਲ ਤੋਂ ਚੱਲ ਰਿਹਾ ਹੈ, 3 ਸਾਲ ਤੋਂ ਤੁਸੀਂ ਅੱਜ ਬੋਲਣ ਲੱਗੇ ਹੋ ਵਿਰੋਧੀ ਦਾ।
ਬੋਲਣਾ ਤਾਂ
ਇਸ ਤੋਂ ਪਹਿਲਾਂ 3 ਸਾਲ ਦੇ ਕਿੱਥੇ ਦੇ ਵਿਰੋਧੀ?
ਕੀ ਇੱਕ ਵੀ ਕੰਪਲੇਂਟ ਤੁਹਾਨੂੰ ਸਾਡੀਆਂ ਸਰਕਾਰਾਂ ਦੇ ਸਮੇਂ ਕੋਈ ਆਈ ਹੈ ਤਾਂ ਪਬਲਿਕਲੀ ਹੁੰਦੀ।
ਬਿਲਕੁਲ ਜੀ।
ਅੱਜ ਮੈਂ ਤੁਹਾਨੂੰ 11-12 ਬੰਦਿਆਂ ਦੇ ਅਹੁਦਿਆਂ ਦੇ ਨਾਂ ਗਿਣਾਤੇ। ਮਾਰਕੀਟ ਕਮੇਟੀ ਦੇ ਚੇਅਰਮੈਨ ਲੱਗੇ ਨੇ, ਗੁਰਤੇਜ ਸਿੰਘ ਖੁਦ ਪ੍ਰਧਾਨ ਬਣਿਆ ਹੈਗਾ ਨਬਜ਼ ਦਾ, ਤੇ ਸਾਡਾ ਮੁੰਡਾ ਹਰਜੀਤ ਬੀਟਾ ਪ੍ਰਧਾਨ ਬਣਿਆ ਯੂਨੀਅਨ ਦਾ, ਜੇ ਅਸੀਂ ਬਣਾਏ ਵੀ ਸੀਗੇ, ਤੇ ਜਾਂ ਪ੍ਰੇਮਚੰਦ ਗਰਗ ਪ੍ਰਧਾਨ ਬਣਿਆ ਹੈ, ਭਾਗ ਸਿੰਘ ਪ੍ਰਧਾਨ ਬਣਿਆ ਹੈ, ਕੁਲਵੰਤ ਸਿੰਘ ਜੌਲੀਆਂ ਨੂੰ ਚੇਅਰਮੈਨ ਲਾਇਆ ਹੈ, ਪ੍ਰਿਤਪਾਲ ਸਿੰਘ ਗਿੱਲ ਨੂੰ ਚੇਅਰਮੈਨ ਲਾਇਆ ਹੈ, ਰੁਪਿੰਦਰ ਰੰਧਾਵੇ ਨੂੰ ਮਾਰਕੀਟ ਕਮੇਟੀ ਦੇ ਚੇਅਰਮੈਨ ਲਾਇਆ ਹੈ, ਰਜਵਿੰਦਰ ਸਿੰਘ ਨੇ ਸਾਡੇ ਇਹਨਾਂ ਨੂੰ ਚੇਅਰਮੈਨ ਲਾਇਆ ਹੈ। ਅਨੇਕਾਂ ਹੀ ਸੰਗਰੂਰ ਵੀ, ਭਵਾਨੀਗੜ੍ਹ ਵੀ। ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਆਪਣੇ ਵਰਕਰ ਦਾ ਮਾਨ ਸਨਮਾਨ ਕਰੀਏ। ਇਸ ਗੱਲ ਦੇ ਲਈ ਮੈਂ ਸਮਝਦਾ ਕਿ ਸਮੁੱਚੇ ਜਿਹੜੇ ਟਰੱਕ ਆਪਰੇਟਰ ਨੇ, ਜਿਹੜੇ ਆਪਣੀ ਜ਼ਿੰਦਗੀ ਨੂੰ ਜੋਖਮ 'ਚ ਪਾ ਕੇ ਆਪਣਾ ਰੁਜ਼ਗਾਰ ਚਲਾ ਰਹੇ ਨੇ, ਟਰੱਕ ਆਪਰੇਟਰ ਦਾ ਜਿਹੜਾ ਕੰਮ ਹੈ ਨਾ, ਇਹ ਬੜਾ ਜ਼ਿੰਦਗੀ ਜੋਖਮ 'ਚ ਪਾਉਣ ਵਾਲੀ ਹੈ।
ਔਰ ਪੈਸਾ ਪੈਸਾ ਕਰਕੇ ਉਹ ਆਪਣਾ ਜਿਹੜਾ ਹੈ ਮਿਹਨਤ ਕਰਕੇ ਆਪਣੇ ਬੱਚਿਆਂ ਨੂੰ ਪਾਲਦੇ ਨੇ, ਤੇ ਜੇ ਉੱਥੇ ਇੰਨੇ ਨੇ ਕਰਪਸ਼ਨ ਦੀ ਕੋਈ ਗੱਲ ਚੱਲੂਗੀ ਤਾਂ ਫਿਰ ਉਹ ਅੱਗੇ ਆਪਰੇਟਰਾਂ ਨਾਲ ਤੇ ਉਹਨੂੰ ਕੀ ਬਖਸ਼ਣਗੇ, ਕੀ ਹੋਊਗਾ?
ਬਾਬੂ ਜੀ, ਸਰਕਾਰ ਤਾਂ ਕਹਿੰਦੀ ਹੈ ਵੀ ਅਸੀਂ,
ਬਾਬੂ ਜੀ, ਮਤਲਬ ਇਹ ਤਾਂ ਤਿੰਨ ਉਹ ਨੇ ਜਿਨ੍ਹਾਂ ਨੇ ਚੋਣ ਕਰੀ ਹੈ, ਤਿੰਨ ਪ੍ਰਧਾਨ ਤੇ ਦੂਏ ਪਾਸੇ ਪੰਜ ਪ੍ਰਧਾਨ ਨੇ, ਕੀ ਚੋਣ ਜਾਇਜ਼ ਹੈ?
ਮੈਂ ਤਾਂ ਚੋਣ ਨੂੰ ਦੇਖੋ ਵਾਜਬ ਤਾਂ ਬੇਵਾਜਬ ਤਾਂ ਆਪਾਂ ਕਿਵੇਂ ਕਹਿ ਸਕਦੇ ਉਹਨਾਂ ਨੂੰ ਜਾਇਜ਼ ਹੈ? ਜਦੋਂ ਇੱਕ ਪਾਸੇ ਐਡਾ ਵੱਡਾ ਦੋਸ਼ ਲੱਗ ਰਿਹਾ ਹੈ, ਵੀਡੀਓ ਸਾਹਮਣੇ ਆ ਰਹੀਆਂ ਨੇਗੀਆਂ, ਜੇ ਤਾਂ ਸਾਰਾ ਭਾਈਚਾਰਾ ਇਕੱਠਾ ਹੁੰਦਾ ਉੱਥੇ ਜਿਹਨੂੰ ਮਰਜ਼ੀ ਥਾਪ ਦਿਓ, ਜਿਹਨੂੰ ਮਰਜ਼ੀ ਬਣਾ ਦਿਓ, ਉਹਨੂੰ ਅਜੇ ਆਪਾਂ ਕਹਿ ਸਕਦੇ ਹਾਂ ਵੀ ਭਾਈ ਕੋਈ ਜ਼ਬਰਦਸਤੀ ਨਹੀਂ, ਗੁੰਡਾਗਰਦੀ ਨਹੀਂ। ਪਰ ਜੇ ਹੁਣ ਇੱਕ ਧਿਰ ਤੁਹਾਡੀ ਬਰਾਬਰ ਖੜੀ ਹੈ, ਜਿਹੜੀ ਤੁਹਾਨੂੰ ਪਬਲਿਕਲੀ ਸਬੂਤ ਵੀ ਪੇਸ਼ ਕਰ ਰਹੀ ਹੈ, ਉਹ ਤਾਂ ਫਿਰ ਜੱਗੋਂ ਤੇਰਵੀਂ ਹੋ ਗਈ ਨਾ ਜੀ।
ਫਿਰ ਬਾਬੂ ਜੀ,
ਬਾਬੂ ਜੀ, ਸਰਕਾਰ
ਬਾਬੂ ਜੀ,
ਲੱਗਦਾ ਨਹੀਂ ਜਿੱਦਾਂ ਪੈਸੇ
ਕਹਿ ਰਹੀ ਹੈ ਵੀ ਅਸੀਂ
ਆਪ ਤੁਹਾਡੇ ਨੇ
ਲੈਣ।
ਹਲਕਾ ਇੰਚਾਰਜਾਂ ਜਾਂ ਵਿਧਾਇਕਾਂ ਤੋਂ ਭ੍ਰਿਸ਼ਟਾਚਾਰ ਸੰਬੰਧੀ ਰਿਪੋਰਟ ਲਵਾਂਗੇ ਤੇ ਇਹ ਵਰਤਾਰਾ ਘਟਨਾਕ੍ਰਮ ਹੋ ਜਾਂਦਾ ਹੈ। ਤੁਸੀਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਉਹੀ ਕਹਿੰਦੇ ਆ, ਜੇ ਬਾੜ ਖੇਤ ਨੂੰ ਖਾਣ ਲੱਗ ਜੇ, ਜਿਹੜੇ ਚੁਣੇ ਹੋਏ ਨੁਮਾਇੰਦੇ ਨੇ ਜੇ ਲੋਕਾਂ ਦੇ ਨਾਲ ਇਸ ਤਰ੍ਹਾਂ ਦਾ ਵਰਤਾਰਾ ਰੱਖਣਗੇ, ਤੁਸੀਂ ਮੇਰੇ ਕੋਲੇ ਕੰਮ ਨੂੰ ਆਏ ਹੋ, ਮੈਂ ਤੁਹਾਡੇ ਕੋਲੋਂ ਡਿਮਾਂਡ ਕਰ ਰਿਹਾ, ਇਹ ਕਿੱਥੇ ਜਾਊਗਾ? ਇਹ ਇਦੋਂ
ਨਹੀਂ, ਤੁਹਾਨੂੰ ਲੱਗਦਾ ਪਤਾ ਇੱਕ ਦੋਸ਼ੀ ਹੈ ਜੀ ਇਹਦੇ ਵਿੱਚ?
ਅਸੀਂ ਦੋਸ਼ ਆਪ ਨਹੀਂ ਲਾ ਰਹੇ, ਇਹ ਹੈਗਾ ਇਨਵੈਸਟੀਗੇਸ਼ਨ ਦਾ ਵਿਸ਼ਾ। ਸਾਡੀ ਡਿਮਾਂਡ ਹੈ ਕਿ ਸਿੱਟ ਬਣਾਈ ਜਾਵੇ, ਉੱਚ ਪੱਧਰੀ ਜਾਂਚ ਹੋਵੇ, ਡੀਜੀਪੀ ਪੰਜਾਬ ਅਤੇ ਮੁੱਖ ਮੰਤਰੀ ਪੰਜਾਬ ਲੋਕਲ ਪੁਲਿਸ ਦੀ ਬਜਾਏ, ਲੋਕਲ ਪੁਲਿਸ ਦੀ, ਲੋਕਲ ਪ੍ਰਸ਼ਾਸਨ ਦੀ ਬਜਾਏ ਹਾਇਰ ਮਤਲਬ ਉਸ ਤੋਂ ਇਹਦੀ ਇਨਵੈਸਟੀਗੇਸ਼ਨ ਕਰਾਵੇ। ਸਾਰੇ ਵੀਡੀਓਜ਼ ਦੀ ਜਿਹੜੀ ਹੈ ਉਹਦੀ ਉਹ ਜਾਂਚ ਹੋਣੀ ਚਾਹੀਦੀ ਹੈ।
ਜੇ ਪੰਜਾਬ ਸਰਕਾਰ ਦੇ ਅੰਡਰ ਜਾਂਚ ਹੋਊਗੀ, ਇਹਨਾਂ ਦਾ ਵਿਧਾਇਕ ਹੈ ਜੀ, ਕੀ ਉਹ 'ਤੇ ਅਸਰ ਨਹੀਂ ਪਊਗਾ?
ਦੇਖੋ, ਪਹਿਲੀ ਗੱਲ ਤਾਂ ਸੀਐਮ ਸਾਹਿਬ ਦੀ ਆਪਣੀ ਰਿਸਪੌਂਸਿਬਿਲਟੀ ਫਿਕਸ ਹੁੰਦੀ ਹੈ। ਜੇ ਉਹ ਲੋਕਾਂ ਨੂੰ ਇਨਸਾਫ ਦੇਣਾ ਚਾਹੁੰਦੇ ਨੇ, ਫੇਅਰ ਕਰਾਉਣਾ ਚਾਹੁੰਦੇ ਨੇ, ਤਾਂ ਕਿਸੇ ਸਮਝੋ ਵੀ ਜੁਡੀਸ਼ੀਅਲ ਜਾਂਚ ਇਹਦੀ ਹੋ ਜਾਣੀ, ਹਾਂ ਤੁਹਾਨੂੰ ਕਿਸੇ ਏਜੰਸੀ ਤੇ ਖੜਨਾ ਪੈਣਾ। ਪਹਿਲੀ ਸਾਡੀ ਡਿਮਾਂਡ ਹੈ ਕਿ ਜੁਡੀਸ਼ੀਅਲ ਏਜੰਸੀ ਦੀ ਜਾਂਚ ਕਰੇ, ਜੋ ਹਾਈ ਕੋਰਟ ਦਾ ਜੱਜ ਹੈ ਉਹਦੇ ਉਸ ਦੇ ਵਿੱਚ ਉਹਦੀ ਇਨਕੁਆਇਰੀ ਜਿਹੜੀ ਹੈ ਉਹ ਪੰਜਾਬ ਸਰਕਾਰ ਕਰਵਾਵੇ। ਉਹੀ ਗੱਲ ਅਸੀਂ ਲੋਕਾਂ ਨੂੰ, ਪੰਜਾਬ ਦੇ ਲੋਕ ਪੁੱਛ ਰਹੇ ਨੇ ਕਿ ਮਾਨਸਾ ਤੋਂ ਵਿਧਾਇਕ ਜਿਹੜੇ ਮਿਨਿਸਟਰ ਸੀਗੇ ਤੇ ਮੁੱਖ ਮੰਤਰੀ ਸਾਹਿਬ ਨੇ ਉਹਨੂੰ ਫਟਾਫਟ ਪਰਚਾ ਦਰਜ ਕਰਕੇ ਡਰਾਮਾ ਕਰਕੇ ਉਹਨੂੰ ਅੰਦਰ ਕਰਾਤਾ, ਅਰੈਸਟ ਪੈ ਗਈ। ਕਹਿਣ ਲੱਗਿਆ ਜੀ ਉਹਦੀ ਵੀਡੀਓ ਮੇਰੇ ਕੋਲੇ ਹੈ, ਉਹਦੀ ਆਡੀਓ ਮੇਰੇ ਕੋਲੇ ਹੈ, ਚਲੋ ਆਡੀਓ ਹੈ ਵੀਡੀਓ ਕੋਈ ਵੀ ਹੈ। ਤੇ ਮੁੜ ਕੇ 3 ਸਾਲ ਹੋ ਗਏ, ਮੁੜ ਕੇ ਆਡੀਓ ਮੁੱਖ ਮੰਤਰੀ ਸਾਹਿਬ ਨੇ ਕੋਈ ਜਾਰੀ ਨਹੀਂ ਕੀਤੀ। ਉਹ ਸਰਾਰੀ ਦੇ ਖਿਲਾਫ ਸੀਗਾ, ਸਭ ਤੋਂ ਅੱਗੇ ਕਿਹੜਾ ਉਹ ਕਟਾਰੂ ਹੋਣੀ, ਉਹਨਾਂ ਦਾ ਤਾਂ ਰੱਬੇ ਰਾਖਾ।
ਫਿਰ ਲੋਕ ਪਿੱਟੇ।
ਜੇ ਜਾਂਚ ਨਹੀਂ ਹੁੰਦੀ ਤਾਂ ਅਕਾਲੀ ਦਲ ਕੀ ਕਰ ਰਿਹਾ ਜੀ?
ਦੇਖੋ, ਜੇ ਜਾਂਚ ਨਹੀਂ ਹੋਊਗੀ, ਅਸੀਂ ਜਨਤਕ ਤੌਰ ਤੇ ਅੰਦੋਲਨ ਕਰਾਂਗੇ, ਜਨਤਕ ਤੌਰ ਤੇ ਇਸ ਨੂੰ ਆਵਾਜ਼ ਨੂੰ ਬੁਲੰਦ ਕਰਾਂਗੇ। ਸਰਕਾਰ ਦੇ ਕਿਸੇ ਵੀ ਧੱਕੇ ਦੇ ਖਿਲਾਫ ਹਮੇਸ਼ਾ ਜਨਤਕ ਲਹਿਰ ਖੜ੍ਹੀ ਕੀਤੀ ਜਾ ਸਕਦੀ ਹੈ।
ਸੰਘਰਸ਼ ਕਰੋਗੇ ਫਿਰ ਤਾਂ।
ਬਿਲਕੁਲ ਕਰਾਂਗੇ ਸੰਘਰਸ਼, ਹਰ ਜਗ੍ਹਾ ਤੇ ਉਹ ਜਿਹੜੇ ਪੀੜਤ ਬੰਦੇ ਨੇ ਉਹਨਾਂ ਦੇ ਨਾਲ ਖੜ੍ਹੇ ਹਾਂ ਅਸੀਂ, ਔਰ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਉਹਨਾਂ ਦੀ ਪੂਰੀ ਜਾਂਚ ਹੋਣੀ ਚਾਹੀਦੀ ਹੈ। ਕੋਈ ਵੀ ਬੰਦਾ ਦੋਸ਼ੀ ਹੈ, ਉਹਦੇ ਖਿਲਾਫ ਕਾਰਵਾਈ ਉਹਨਾਂ ਨੂੰ ਕਰਨੀ ਚਾਹੀਦੀ ਹੈ, ਜੁਡੀਸ਼ੀਅਲ ਜਾਂਚ ਹੋਣੀ ਚਾਹੀਦੀ ਹੈ। ਔਰ ਡੀਜੀਪੀ ਤੇ ਆਪਣੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜਿਹੜਾ ਹੈ, ਉਹ ਸਪਸ਼ਟੀਕਰਨ ਦੇਣ ਪੰਜਾਬ ਦੇ ਲੋਕਾਂ ਨੂੰ ਕਿ ਉਹਨਾਂ ਦੇ ਜਿਹੜੇ ਵਿਧਾਇਕ ਨੇ ਜਾਂ ਹੋਰ ਨੇ, ਉਹ ਕਿਉਂ ਇਸ ਤਰ੍ਹਾਂ ਦਾ ਜਿਹੜਾ ਹੈਗਾ। ਇੱਕ ਘਟਨਾ ਨਹੀਂ ਵਾਪਰੀ, ਘਟਨਾ ਮਾਨਸਾ ਵਾਲੇ ਦੀ ਵਾਪਰ ਗਈ, ਫਿਰ ਉਹ ਸਰਾਰੀ ਦੀ ਵਾਪਰ ਗਈ, ਫਿਰ ਕਟਾਰੂ ਚੱਕ ਆ ਗਿਆ, ਫਿਰ ਹੁਣ ਬਠਿੰਡੇ ਵਾਲਾ ਬੋਲ ਰਿਹਾ, ਉਹ ਇੱਕ ਉਹ ਅਮਿਤ ਰਤਨ ਸੀਗਾ, ਉਹ ਬੋਲ ਰਿਹਾ, ਉਹ ਸ਼ਰੇਆਮ ਹੀ ਕਹਿੰਦਾ ਸੀਗਾ ਵੀ ਮੈਨੂੰ ਸਰਪੰਚਾਂ ਨੂੰ ਵੀ ਮੈਨੂੰ ਇਹਨੂੰ ਦਿਓ। ਇਹ ਵਰਤਾਰਾ ਜਿਹੜਾ ਹੈਗਾ
ਤੁਸੀਂ ਇੱਕ ਹੋਰ ਦੇਖੋ ਵੀ 3 ਦਿਨ ਹੋ ਗਏ ਘਟਨਾ ਵਾਪਰੀ ਨੂੰ, ਕਿਸੇ ਦਾ ਵੀ ਸਟੇਟਮੈਂਟ ਨਹੀਂ ਆ ਰਹੀ, ਨਾ ਆਪ ਦੇ ਪ੍ਰਧਾਨ ਦੀ ਆ ਰਹੀ ਹੈ, ਨਾ ਕਿਸੇ ਸੀਐਮ ਦੀ ਆ ਰਹੀ ਹੈ ਵੀ ਅਸੀਂ ਭਾਈ ਸਾਡੀ ਗਲਤੀ ਨਹੀਂ ਜਾਂ ਕੁਛ ਨਹੀਂ।
ਦੇਖੋ, ਸੰਗਰੂਰ ਤਾਂ ਜੀ ਸਾਰੇ ਬੈਠੇ ਨੇ, ਚੀਮਾ ਸਾਹਿਬ ਬੈਠੇ ਆ, ਅਮਨ ਅਰੋੜਾ ਬੈਠਾ, ਅਮਨ ਅਰੋੜਾ ਫੋਨ ਹੀ ਨਹੀਂ ਚੱਕ ਰਿਹਾ ਕੱਲ੍ਹ ਦਾ ਕਿਸੇ ਦਾ, ਪਾਰਟੀ ਪ੍ਰਧਾਨ।
ਤੁਸੀਂ ਜਿਹੜਾ ਬਠਿੰਡਾ ਦਿਹਾਤੀ ਤੋਂ ਪ੍ਰਧਾਨ ਆਪਣਾ ਨਹੀਂ ਐਮਐਲਏ ਹੈ ਅਮਿਤ ਰਤਨ, ਜਿਹਨੂੰ ਮੈਂ ਬੜਾ ਨਿੱਜੀ ਤੌਰ ਤੇ ਜਾਣਦਾ, ਤੇ ਉਹਦੇ ਫਾਦਰ ਕਮਿਸ਼ਨਰ ਹੁੰਦੇ ਸੀਗੇ, ਉਹਦੀ ਵਾਈਫ ਆਈਪੀਐਸ ਹੈ, ਦੇਖੋ ਉਹਦੀ ਵਾਈਫ ਆਈਪੀਐਸ ਹੈ। ਉਹ ਤੇ ਡਾਇਰੈਕਟਲੀ ਸਰਪੰਚ ਨੇ ਚੀਕਾਂ ਮਾਰ ਮਾਰ ਕਿਹਾ ਤੇ ਉਹ ਸਾਰੀ ਗੱਲ ਮੰਨ ਗਿਆ।
ਓਕੇ।